ਸਤਿ ਸ਼੍ਰੀ ਅਕਾਲ, SadeAala TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਜੱਸੀ ਕੌਰ। ਅੱਜ ਸਵੇਰ ਤੋਂ ਹੀ New Zealand ਭਰ ਦੇ ਵਿੱਚ ਤੇ ਪਾਰਟੀ ਮਾਓਰੀ ਤੇ ਤੋਇਟੂ ਤੇ ਤਿਰੀਤੀ ਦੇ ਵੱਲੋਂ ਕੀਤੀ ਜਾ ਰਹੀ ਹੜਤਾਲ ਦਾ ਅਸਰ ਦੇਸ਼ ਭਰ ਦੀਆਂ ਸੜਕਾਂ ਤੇ ਦੇਖਣ ਨੂੰ ਮਿਲਿਆ। ਅੱਜ ਸਵੇਰੇ ਹੀ ਐਨਜ਼ੈਡ ਟਰਾਂਸਪੋਰਟ ਏਜੰਸੀ ਵਾਕਾ ਕੋਤਾਹੀ ਦੇ ਵੱਲੋਂ ਸਟੇਟ ਹਾਈਵੇ 1 ਦੇ ਉੱਤੇ ਨਾਰਥ ਤੇ ਸਦਰਨ ਵੈਸਟਰਨ ਮੋਟਰਵੇ ਦੇ ਉੱਤੇ ਲੱਗੇ ਭਾਰੀ ਜਾਮ ਦੀ ਜਾਣਕਾਰੀ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਦਿੱਤੀ ਗਈ। ਦੱਸ ਜਾਂਦੇ ਹਾਂ ਕਿ ਸਵੇਰੇ ਤੜਕੇ 6:30 ਵਜੇ ਤੋਂ ਹੀ ਇਸ ਹੜਤਾਲ ਦੀ ਸ਼ੁਰੂਆਤ ਹੋਈ, ਜੋ ਕਿ ਦੇਸ਼ ਭਰ ਦੇ ਵੱਡੇ ਹਾਈਵੇਜ਼ ਤੇ ਦੇਖਣ ਨੂੰ ਮਿਲੀ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਿਆ। auckland ਦੇ ਵਿੱਚ ਹਾਲਾਂਕਿ 11 ਵਜੇ ਤੋਂ ਬਾਅਦ ਇਸ ਦੇ ਥੋੜਾ ਜਿਹਾ ਘਟਣ ਦੇ ਹਾਲਾਤ ਦੇਖੇ ਗਏ ਤੇ ਟ੍ਰੈਫਿਕ ਨਾਰਮਲ ਚੱਲਣਾ ਸ਼ੁਰੂ ਹੋਇਆ। ਨਾ ਸਿਰਫ auckland ਹੀ ਨਹੀਂ ਬਲਕਿ ਹੈਮਿਲਟਨ ਦੇ ਵਿੱਚ ਵੀ 700 ਤੋਂ ਵੱਧ ਲੋਕਾਂ ਦੇ ਵੱਲੋਂ ਮਿਲ ਕੇ ਇਸ ਹੜਤਾਲ ਦਾ ਹਿੱਸਾ ਬਣਿਆ ਗਿਆ। ਇਸ ਦੇ ਨਾਲ ਨਾਲ ਟੌਰੰਗਾ ਦੇ ਵਿੱਚ ਵੀ ਭਾਰੀ ਪੁਲਿਸ ਸੜਕਾਂ ਦੇ ਉੱਤੇ ਨਜ਼ਰ ਆਈ। ਕਾਇਟਾਇਆ ਦੇ ਵਿੱਚ ਵੀ ਵੱਡੀ ਮਾਤਰਾ ਦੇ ਵਿੱਚ ਲੋਕਾਂ ਨੇ ਸੜਕਾਂ ਦੇ ਉੱਤੇ ਉਤਰ ਕੇ ਜਾਮ ਦੇ ਵਿੱਚ ਫਸੇ ਤੇ ਇਸ ਦੇ ਵਿੱਚ ਇਸ ਹੜਤਾਲ ਦਾ ਹਿੱਸਾ ਵੀ ਬਣੇ।